ਗੈਂਗਸਟਰਾਂ ਦੀ ਦੁਸ਼ਮਣੀ ਹੁਣ ਹੱਦਾਂ ਸਰਹੱਦਾਂ ਪਾਰ ਕਰ ਚੁੱਕੀ ਹੈ। lawrence bishnoi ਗੈਂਗ ਅਤੇ godara gang ਆਮੋ ਸਾਹਮਣੇ ਹੋ ਗਏ ਨੇ, ਸ਼ਰੇਆਮ ਇੱਕ ਦੂਜੇ ਨੂੰ ਧਮਕੀਆਂ ਦੇ ਰਹੇ ਨੇ। ਕਦੇ ਕੈਨੇਡਾ ਦੇ ਵਿੱਚ ਫਾਇਰਿੰਗ ਹੁੰਦੀ ਹੈ ਤੇ ਕਦੇ ਕੈਲੀਫੋਰਨੀਆ ਦੇ ਵਿੱਚ ਫਾਇਰਿੰਗ ਹੁੰਦੀ ਹੈ, ਕਦੇ ਅਮਰੀਕਾ ਦੇ ਵਿੱਚ ਗੋਲੀ ਚੱਲਦੀ ਹੈ ਤੇ ਕਦੇ ਕੈਨੇਡਾ ਦੇ ਵਿੱਚ ਕਿਸੇ ਕੈਫੇ ਦੇ ਉੱਤੇ ਅਟੈਕ ਹੁੰਦਾ ਹੈ, punjabi ਸਿੰਗਰ ਦੇ ਉੱਤੇ ਅਟੈਕ ਹੁੰਦਾ ਹੈ। ਲਗਾਤਾਰ lawrence bishnoi ਅਤੇ godara gang ਆਮੋ ਸਾਹਮਣੇ ਹੋ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ lawrence bishnoi ਕਿਸੇ ਨੂੰ ਬਣਾ ਸਕਦਾ ਹੈ ਤਾਂ ਮਿਟਾ ਵੀ ਸਕਦਾ ਹੈ। ਸੋਸ਼ਲ ਮੀਡੀਆ ਤੇ ਇੱਕ ਆਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਉਸ ਆਡੀਓ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜੇਕਰ ਲਾਰੈਂਸ ਕਿਸੇ ਨੂੰ ਕੁਝ ਬਣਾ ਸਕਦਾ ਤਾਂ ਮਿਟਾ ਵੀ ਸਕਦਾ, ਜਦ ਕਿ ਦੂਸਰੇ ਪਾਸੇ ਹੈਰੀ ਬਕਸਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਕਤਲ ਦਾ ਬਦਲਾ ਜ਼ਰੂਰ ਲਵਾਂਗੇ, ਅਸੀਂ ਕਿਸ ਤੋਂ ਡਰਦੇ ਨਹੀਂ। ਜਿਹੜਾ ਜੋ ਤੁਸੀਂ ਕਹਿ ਰਹੇ ਹੋ ਕਿ ਮੈਂ ਕਿਸੇ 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 ਗਰੀਬ ਮੁੰਡੇ ਨੂੰ ਮਾਰ ਦਿੱਤਾ ਤੇ ਕਿਹਾ ਕਿ ਮੈਂ ਉਸ ਦੇ ਨਾਲ ਸੀ ਭੱਜ ਗਿਆ, ਤਾਂ ਤੁਹਾਡੀਆਂ ਸੱਤ ਪੀੜ੍ਹੀਆਂ ਵੀ ਮੇਰੇ ਤੱਕ ਨਹੀਂ ਪਹੁੰਚ ਸਕਦੀਆਂ। ਅਸੀਂ ਉੱਥੇ ਬੈਠੇ ਹਾਂ ਜਿੱਥੇ ਤੁਸੀਂ ਸੋਚ ਵੀ ਨਹੀਂ ਸਕਦੇ। ਲਗਾਤਾਰ punjab ਦੇ ਵਿੱਚੋਂ gangwar ਹੁੰਦੀ ਹੋਈ ਹੁਣ ਹੱਦਾਂ ਸਰਹੱਦਾਂ ਪਾਰ ਕਰਕੇ ਕੈਨੇਡਾ, ਅਮਰੀਕਾ ਦੇ ਵਿੱਚ ਹੋ ਰਹੀ ਹੈ, ਜਿੱਥੇ ਲਗਾਤਾਰ ਕਿਸੇ ਨਾ ਕਿਸੇ ਕੈਫੇ ਦੇ ਉੱਤੇ, ਚਾਹੇ ਕਪਿਲ ਦਾ ਕੈਫੇ ਹੋਵੇ, ਉਸ ਦੇ ਉੱਤੇ ਅਟੈਕ ਹੋ ਚੁੱਕਿਆ, ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਇੱਕ punjabi ਸਿੰਗਰ ਤੇ ਜਿਹੜੀ ਖਬਰ ਆਈ ਹੈ ਕਿ ਉਹਨਾਂ ਦੇ ਉੱਤੇ ਗੋਲਾਬਾਰੀ ਹੋਈ ਹੈ, ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਜਿਹੜੀ ਆਡੀਓ ਹੈ ਉਸ ਦੇ ਵਿੱਚ ਕਿਹਾ ਗਿਆ ਕਿ ਗਰੀਬ ਮੁੰਡਾ ਟਰੱਕ ਚਲਾਉਣ ਵਾਲਾ ਇਹਨਾਂ ਨੇ ਮਾਰਤਾ, ਜਦ ਕਿ ਖੁਦ ਮੇਰਾ ਨਾਮ ਲੈ ਕੇ ਵਾਹਵਾਹੀ ਖੱਟ ਰਹੇ ਨੇ, ਪਰ ਅਸੀਂ ਡਰਨ ਵਾਲੇ ਨਹੀਂ, ਅਸੀਂ ਡਰਾਉਣ ਵਾਲਿਆਂ ਦੇ ਵਿੱਚੋਂ ਆ। ਤੇ ਨਾਲ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਹੁਣ ਜਿਹੜਾ ਕੁਝ ਵੀ ਹੋਵੇਗਾ ਉਹ ਸਭ ਦੇ ਸਾਹਮਣੇ ਹੋਵੇਗਾ, ਤੁਸੀਂ ਜਿੱਥੇ ਮਰਜ਼ੀ ਲੁਕ ਲਓ, ਅਸੀਂ ਬਦਲਾ ਜ਼ਰੂਰ ਲਵਾਂਗੇ। ਦੱਸਦੇ ਕਿ lawrence bishnoi ਬੇਸ਼ੱਕ ਇਸ ਵਕਤ ਜੇਲ੍ਹ ਦੇ ਵਿੱਚ ਹੈ, ਪਰ ਉਸ ਦਾ ਪੂਰਾ ਨੈਟਵਰਕ ਗੈਂਗ ਜੇਲ੍ਹ ਦੇ ਵਿੱਚੋਂ ਚੱਲ ਰਿਹਾ। ਉੱਥੇ ਕੀ ਗੁਦਾਰਾ ਜਿਹੜਾ ਗੈਂਗ ਹੈ ਉਹ ਵੀ ਲਗਾਤਾਰ ਐਕਟਿਵ ਹੈ, ਲਗਾਤਾਰ gangwar ਹੋ ਰਹੀ ਹੈ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਹ gangwar ਕਦੋਂ ਰੁਕੇਗੀ, ਕਿੰਨੇ ਹੋਰ ਘਰ ਬਰਬਾਦ ਹੋਣਗੇ, ਕਿੰਨੇ ਹੋਰ ਬੇਕਸੂਰ ਮਾਰੇ ਜਾਣਗੇ ਤੇ ਆਖਰਕਾਰ ਇਹਨਾਂ ਗੈਂਗਸਟਰਾਂ ਨੂੰ ਜਾਂ ਫਿਰ ਇਸ gangwar ਨੂੰ ਨੱਥ ਕਦੋਂ ਪਵੇਗੀ। ਕਿਉਂਕਿ ਲਗਾਤਾਰ ਬੇਸ਼ੱਕ ਸੂਬਾ ਸਰਕਾਰ punjab ਦੀ ਗੱਲ ਕਰੀਏ ਤਾਂ ਗੈਂਗਸਟਰਾਂ ਦੇ ਲਗਾਤਾਰ ਐਨਕਾਊਂਟਰ ਵੀ ਹੋ ਰਹੇ ਨੇ, ਸਖਤੀ ਵੀ ਹੋ ਰਹੀ ਹੈ, ਜੇਲ੍ਹਾਂ ਦੇ ਵਿੱਚ ਵੀ ਬੰਦ ਨੇ, ਪਰ ਫਿਰ ਵੀ ਇਹ gangwar ਰੁਕਣ ਦਾ ਨਾਮ ਨਹੀਂ ਲੈ ਰਹੀ। ਤਾਂ ਦੂਸਰੇ ਪਾਸੇ ਹੁਣ ਕੈਨੇਡਾ ਨੂੰ ਇੱਕ ਸੇਫ ਥਾਂ ਇਹਨਾਂ ਗੈਂਗਸਟਰਾਂ ਦੇ ਵੱਲੋਂ ਮੰਨ ਲਿਆ ਗਿਆ, ਉੱਥੇ ਜਾ ਕੇ ਅਪਰਾਧਕ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਕਿਸੇ ਨਾ ਕਿਸੇ ਨੂੰ ਟਾਰਗੇਟ ਕਰ ਰਹੇ ਨੇ। ਪਰ ਹੁਣ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਸ਼ਰੇਆਮ ਇੱਕ ਦੂਜੇ ਨੂੰ ਧਮਕੀਆਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਸ ਮਾਮਲੇ ਦੇ ਵਿੱਚ ਅੱਗੇ ਨਵਾਂ ਕਿਹੜਾ ਮੋੜ ਆਵੇਗਾ ਤੇ ਅੱਗੇ ਕਿਹੜੇ gangster ਦੇ ਵੱਲੋਂ ਕਿਸ ਤਰੀਕੇ ਦੇ ਜਿਹੜੇ ਕਦਮ ਉਹ ਚੁੱਕੇ ਜਾਣਗੇ।